ਰਾਜਾ ਬੜਿੰਗ ਦੇ ਖਿਲਾਫ ਕੱਢਿਆ ਗਿਆ ਰੋਸ ਮਾਰਚ ਰੋਸ ਮਾਰਚ ਦੇ ਮਗਰੋਂ ਫੂਕਿਆ ਗਿਆ ਬੜਿੰਗ ਦਾ ਪੁਤਲਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਵੱਲੋਂ ਜੋ ਦਲੀ ਸਮਾਜ ਦੇ ਖਿਲਾਫ ਟਿੱਪਣੀ ਕੀਤੀ ਸੀ ਉਸ ਦੇ ਖਿਲਾਫ ਬਟਾਲਾ ਦੇ ਗਾਂਧੀ ਚੌਂਕ ਵਿੱਚ ਦਲੀ ਸਮਾਜ ਵੱਲੋਂ ਪਹਿਲਾ ਵਖ ਵਖ ਬਜ਼ਾਰਾ ਵਿੱਚ ਰੋਸ ਮਾਰਚ ਕੱਢਿਆ ਗਿਆ ਉਸ ਮਗਰੋਂ ਬਟਾਲਾ ਦੇ ਗਾਂਧੀ ਚੌਂਕ ਵਿੱਚ ਅਮਰਿੰਦਰ ਸਿੰਘ ਰਾਜਾ ਬੜਿੰਗ ਦਾ ਪੁਤਲਾ ਫੂਕਿਆ ਗਿਆ ਇਸ ਮੌਕੇ ਗੱਲਬਾਤ ਦੌਰਾਨ ਦਲੀ ਸਮਾਜ ਦੇ ਲੋਕਾਂ ਨੇ ਕਿਹਾ ਬੜਿੰਗ ਨੂੰ ਕਾਂਗਰਸ ਪਾਰਟੀ ਵਿੱਚੋਂ ਬਰਖਾਸਤ ਕਰਨਾ ਚਾਹੀਦਾ ਹੈ ਉਸ ਨੂੰ ਅਸਤੀਫਾ ਦੇਣਾ ਚਾਹੀਦਾ ਹੈ ਆਪਣੇ ਅਹੁਦੇ ਤੋਂ ਤੇ ਕਾਂਗਰਸ ਪਾਰਟੀ ਨੂੰ ਚਾਹੀਦਾ ਹੈ ਇਸ ਨੂੰ ਕਾਂਗਰਸ ਪਾਰਟੀ ਤੋਂ ਵੀ ਬਾਹਰ ਕੱਢਿਆ ਜਾਵੇ ਅਜਿਹੇ ਲੋਕ ਸਮਾਜ ਵਿਰੋਧੀ ਲੋਕ ਹੁੰਦੇ ਨੇ ਜੋ ਅਜਿਹੀਆਂ ਟਿੱਪਣੀਆਂ ਕਰਦੇ ਨੇ ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਲਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ मुसलमानाया मरया छा कची कले गाया मरया छा मरे छा छा रुची कले राया वृ मुा मु मैं की कल्याण स्पाई सेव यूनियन प्रधान बीते दिन कुछ जड़ा तरह तरह की जिमी च उन ਪੰਜਾਬ ਕਾਂਗਰਸ ਦੇ ਅਧਿਖ ਰਾਜਾ ਵਿੰਗਮਨ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮਿਕ ਸਮਾਜ ਔਰ ਜਿਹੜੇ ਮਜਬੀ ਸਿੱਖ ਸਮਾਜ ਦੇ ਗੁੱਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਛੋਕਰ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜ ਔਰ ਵਾਲਮਿਕ ਘਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ ਆ ਜਿੱਥੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਡੀਏ ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਪਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵਕ-ਵਕ ਉਹਦਾਂ ਦੇ ਵਿਭਾਗਾਂ ਦੇ ਮੰਤਰੀ ਵੀ ਰਹਿ ਚੁਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਏਡੇ ਵੱਡੇ ਗਿੱਡੀ ਜੀਵੀ ਜਿਹੜੇ ਸਰਗਵਾਸੀ ਹੋ ਚੁੱਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਾਸੇ-ਥਿਆਲ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਵਾ ਜੇਕਰ ਤੁਸੀਂ ਸਮਝਦੇ ਜੇ ਤੁਹਾਨੂੰ ਸਮਝ ਆ ਤਾਂ ਜਿਹੜੇ ਤੁਹਾਡੀ ਹੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦੇਤਾ ਤੁਸੀਂ ਅੱਜ ਉਹਨਾਂ ਦੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਸियत ਨਹੀਂ ਕਿ ਉਹਨਾਂ ਦੇ ਬਾਰੇ ਅਜਿਹੀ ਗੱਲ ਕਰੋ ਇਹ ਕੰਮ ਕਹਿਣੀ ਕਿ ਬਿਨਾਂ ਹੁਕਮ ਤੋਂ ਕਿਰਕਣਾ ਸਰਦਾਰ ਹੁਕਮ ਤੋਂ ਕਿਹਾ ਮਨਾਂ ਦੀਆਂ ਚੁੱਕੀਆਂ ਇਹ ਬਿਲਕੁਲ ਬਹੁਤ ਹੀ ਨਿੰਦਣਯੋਗ ਗੱਲ ਹੈ ਤੇ ਆਪਾਂ ਸਿੱਧਾ-ਸਿੱਧਾ ਕਹਿੰਦੇ ਆ ਗਲਤ ਲੋਕੀ ਭਾਵਨਾ ਦੇ ਨਾਮ 'ਉਹਨਾਂ ਨੇ ਅਲਾਵਾ ਕਿਤਨਾ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚੇ ਅਹੁਦਿਆਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਾਂ ਕਰਦੇ ਆ ਤਾਂ ਤੇ ਇਹ ਸਮਝ ਨਾਵਾ ਕਿ ਪੂਰੇ ਹਿੰਦੁਕਾਂਦੀ ਪੋਲਿਟਿਕਸ ਦਾ ਮੇਅਰ ਬਿਲਕੁਲ ਥੱਲੇगिरਕ ਤਾਵਾ ਉਨ ਕਾਰਨ ਇਲੈਕਸ਼ਨ ਤੇ ਕੋਈ ਅਸਰ ਪਵੇਗਾ ਦੇਖੋ ਜੀ ਜ਼ਰੂਰ ਪਵੇਗਾ ਅਸੀਂ ਆਪ ਖੁਦ ਤਰਨਤਾਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਬੀ ਸਿੱਖ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੀ ਉੱਤੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ ਐਫ ਆਈ ਆਰ ਦਰਜ ਹੋ ਚੁੱਕੀ ਆ ਬਹੁਤ ਥੱਲੇ ਜਾ ਰਹਾ ਰਾਜਪਿੰਡ ਕਿ ਫਾਇਨ ਕਿਸ ਤਰੀਕੇ ਨਾਲ ਦੇ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਐ ਤੇ ਪ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਦਲਤ ਸ਼ਬਦ ਬੋਲਨੇ ਆ ਤੇ ਇਹਦੇ ਤੇ ਐਸੀ ਐਕਟ ਧਾਰਾ ਲਾ ਕੇ ਇਹਦੇ ਦੇ ਪਰਚਾ ਹੋਣੇ ਚਾਹੀਦਾ ਵਾ ਔਰ ਜਿਹੜੀ ਬੰਦੀਆਂ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਮੌਜੂਦਾ ਜਿਹੜੇ ਸਾਡੇ ਪੰਜਾਬ ਵਾਲਮੀਕੀ ਹਰ ਹਰ ਬਾਦ ਦੇ ਦੇਖੋ ਜੀ ਆਪਾਂ ਟਿੱਪਣੀ ਜਿਹੜੀ ਕੀਤੀ ਆ ਇੱਕ ਕਹਿੰਦੇ ਕੁਂਦਾਵਾ ਕਤਲ ਹੁੰਦਾ ਗੋਲੀ ਦੇ ਨਾਲ ਇੱਕ ਕੁਂਦਾ ਜ਼ੁਬਾਨ ਦੇ ਨਾਲ ਰਾਜਾ ਬੜਿੰਦੇ ਨੇ ਜਿਹੜਾ ਕਬਲ ਕੀਤਾ ਚੁਗਾਨ ਦਾ ਕਬਲ ਕੀਤਾ ਜਦਕਿ ਇੱਕ ਤਸੰਨ ਕਲਾ ਬੋਟਾ ਸੇਜ਼ਾ ਦੀ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਬਲ ਕੀਤਾ ਹੋਵਾ ਜੋ ਕਿ ਨਾਲ ਉਹ ਖਾਵੇ ਜਾਂ ਤੁੰਗਾ ਪਏਗਾ ਤੁਸੀਂ ਗੱਲ ਅੱਗੇ ਵਧਾਓ ਉਹਨੇ ਰੰਗ ਨੂੰ ਲਾ ਕੇ ਬੜੀ ਟਿੱਪਣੀ ਕੀਤੀ ਹੈ ਦੇਖੋ ਜੀ ਰੰਗ ਨੂੰ ਲਾ ਕੇ ਟਿੱਪਣੀ ਕੀਤੀ ਹੈ ਪਰ ਨਾਲ ਨਾਲ ਉਹ ਕੋਈ ਕ੍ਰਪੀਆਂ ਨਹੀਂ ਕਰਾਈਆ 8 ਵਾਰ ਉਹ ਐਮਪੀ ਰਹੇ ਚੁਕੇ ਨੇ ਇੱਥੋਂ ਤੱਕ ਕਿ ਉਹ ਪੀਐਚੀ ਤੱਕ ਕੀਤੀ ਆ ਉਹਨੇ ਤਾਂ ਕਾਂਗਰਸ ਪਾਰਟੀ ਨੇ ਗ੍ਰਹਿ ਮੰਤਰੀ ਨਹੀਂ ਲਾਇਆ ਸੀ ਪਰ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਧਿਕਾਰ ਰਿਪੋਰਟਿੰਗ ਨਾਲ ਆਪਣੇ ਯੋਗਤਾ ਦੇ ਨਾਲ ਗ੍ਰਹਿ ਮੰਤਰੀ ਰਹੇ ਸੀ ਕੀ ਇਹ ਰਾਜਾ ਵਰਿੰਗ ਨੂੰ ਲੈਸੀ ਕਮਿਨਿਟੀ ਨੂੰ ਲੰਗਣਾ ਪ੍ਰਸ਼ਾਸਨ ਦੇ ਦੇਖੋ ਜੀ ਇਹਦੇ ਇੱਥੇ ਰਾਜਾ ਵਰਿੰਗ ਪੰਜਾਬ ਦੇ ਪ੍ਰਧਾਨ ਨੇ ਅੰਦਰੀ ਮੰਸ਼ਾ ਜਿਹੜੀ ਦਿਖਦੀ ਹੈ ਕਿ ਉਹਦੇ ਹੀ ਤਰ੍ਹਾਂ ਦੀ ਮੰਸ਼ਾ ਹੈ ਤੇ ਦੇਖੋ ਇੱਕ ਬੂਟਾ ਸਿੰਘ ਜੀ ਗ੍ਰਾਹ ਮੰਤਰੀ ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ ਜੇ ਫਲੜੇ ਲੈਵਲ ਦੇ ਛੋਟੀ ਕਾਸ ਦੇ ਲੋਕ ਹੈ ਉਹਨਾਂ ਦੇ ਕੋਈ ਸਮਝ ਹੀ ਨਹੀਂ ਹੁੰਦੀ ਇਸ ਹੋਈ ਕਿ ਉਹ ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਤੇ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਕਰਨੀ ਚਾਹੀਦੀ